ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਰਸੀਗਾ ਤਲਾ। ਸੋ ਇਹ DeraBabaNank ਦੇ ਵਿੱਚ ਪਿੰਡ ਮੌਜੂਦ ਆ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਹੜ੍ਹ ਨੇ ਮਾਰ ਕੀਤੀ, ਪਿੰਡਾਂ ਨੂੰ ਕਾਫੀ ਨੁਕਸਾਨਦਾਇਕ ਕੀਤਾ। ਸੋ ਘਰ ਵੀ ਜਿਹੜੇ ਲੋਕਾਂ ਦੇ ਇਸ ਹੜ੍ਹ ਦੀ ਚਪੇਟ ਦੇ ਵਿੱਚ ਕਾਫੀ ਆ ਗਏ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਸ ਪਿੰਡ ਦੇ ਵਿੱਚ ਵੀ ਕਾਫੀ ਦੱਸਦੇ ਨੇ 6-7 ਫੁੱਟ ਜਿਹੜਾ ਪਾਣੀ ਪਿੰਡ ਵਾਲਿਆਂ ਦਾ ਦੱਸਣਯੋਗ ਜਿਹੜਾ ਇਸ ਪਿੰਡ ਦੇ ਵਿੱਚ ਰਿਹਾ ਵਾ। ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ, ਜਿਨ੍ਹਾਂ ਦੇ ਕੁਝ ਘਰ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਸਾਡੇ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ। ਮੰਗਲ ਸਿੰਘ ਦਾ ਨਾਂ।
ਕਿਹੜਾ ਭਾਜੀ ਇਹ ਪਿੰਡ ਹੈ?
ਸਿੰਘਾ ਤੱਲਾ ਜੀ। ਹਾਂਜੀ।
ਕਦੋਂ ਭਾਜੀ ਇਸ ਪਿੰਡ ਦੇ ਵਿੱਚ ਪਾਣੀ ਆਇਆ?
ਪਿੰਡ ਰਾਤ ਹਨੇਰੇ ਸਾਰ ਆਇਆ, ਰਾਤ ਵੀ ਸਮਾਨ ਸਮੂਨ ਵੀ ਨਹੀਂ ਕੱਢਿਆ ਗਿਆ ਏਦਾਂ ਹੀ।
ਬਾਕੀ ਪਿੰਡਾਂ ਦੇ ਵਿੱਚ ਜਿਹੜਾ ਆਪਣੇ ਪੱਖੋਂ ਟਾਹਲੀ ਸਾਹਿਬ ਜਾਂ ਉਹ ਪਿੰਡ ਦੇ, ਉਹ ਬਿਲਕੁਲ ਧੂਸੀ ਬੰਨ੍ਹ ਦੇ ਕਲੋਜ਼ ਨੇ। ਉਹਨਾਂ ਪਿੰਡਾਂ ਵਿੱਚ ਤੇ ਜਿਹੜਾ ਪਹਿਲਾਂ ਹੀ ਜਿਹੜਾ ਪਾਣੀ ਆ ਗਿਆ।
ਹਾਂਜੀ, ਹਾਂਜੀ।
ਸੋ ਤੁਹਾਡੇ ਪਿੰਡ ਵਿੱਚ ਇੱਕ ਦੋ ਦਿਨ ਦੇ ਬਾਅਦ ਆਇਆ ਕਿ ਜਾਂ ਉਸੇ ਰਾਤ ਅਗਲੇ ਦਿਨ?
ਨਹੀਂ, ਰਾਤ ਉਹਦਾ ਅਗਲੇ ਦਿਨ ਆ ਗਿਆ।
ਉਸੇ ਦਿਨ ਆ ਗਿਆ।
ਹਾਂਜੀ, ਹਾਂਜੀ।
ਕਿੰਨਾ ਪੈਂਡਾ ਜਿਹੜਾ ਇੱਥੋਂ DeraBabaNank ਧੂਸੀ ਬੰਨ੍ਹ ਤੋਂ ਪੈ ਜਾਂਦਾ ਪਿੰਡ?
10-15 ਕਿਲੋਮੀਟਰ ਹੈਗਾ। ਹਾਂਜੀ, ਹਾਂਜੀ।
ਮਤਲਬ ਫਿਰ ਪਾਣੀ ਦੀ ਰਫ਼ਤਾਰ ਜਿਹੜੀ ਕਾਫੀ, ਮਤਲਬ ਮੰਨ ਸਕਦੇ ਜਿਹੜਾ ਇੰਨਾ ਪੈਂਡਾ ਜਿਹੜਾ ਉਹਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਤੈਅ ਕਰ ਲਿਆ।
ਹਾਂਜੀ, ਹਾਂਜੀ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਦੇ ਵਿੱਚ ਰਿਹਾ ਹੈ?
7-7 ਫੁੱਟ। ਹਾਂਜੀ।
ਮਤਲਬ ਵਧਿਆ ਕਿ ਜਾਂ ਯਕਦਮ ਇੰਨਾ ਪਾਣੀ ਜਿਹੜਾ ਆ ਗਿਆ?
ਨਹੀਂ, ਆਹਿਸਤੇ ਆਹਿਸਤੇ ਆਇਆ ਇੱਕਦਮ। ਹਾਂਜੀ।
ਸਮਾਨ ਕਿਵੇਂ, ਜੇ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਜਿਹੜਾ ਇਹ ਹੜ੍ਹ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ, ਬਾਰਿਸ਼ਾਂ ਹੋਣ ਡੀਆਂ ਸੀ ਪਹਾੜਾਂ ਤੇ ਵੀ, ਤੇ ਤੁਹਾਡੇ ਕੋਲ ਸਮਾਨ ਨਹੀਂ ਬਚਾ?
ਨਹੀਂ ਬਚਾਇਆ ਗਿਆ ਸਮਾਨ, ਭਿੱਜ ਗਏ, ਦਾਣੇ ਦੂਣੇ ਵੀ ਭਿੱਜ ਭੱਜ ਗਏ ਆ।
ਕਿੰਨੇ ਕਿੰਨੇ ਦਾਣੇ?
ਦਾਣੇ ਆਇਆ 3-4 ਕੁਇੰਟਲ ਭਿੱਜ ਗਏ।
ਭਿੱਜ ਗਏ?
ਹਾਂਜੀ।
ਨਹੀਂ ਭਿੱਜੇ। ਕੱਪੜੇ ਕੁੱਪੜੇ ਸਭ?
ਕੱਪੜੇ ਸਭ ਭਿੱਜ ਗਏ ਜੀ।
ਸਭ ਭਿੱਜ ਗਏ।
ਹਾਂਜੀ, ਹਾਂਜੀ।
ਛੱਤ ਜਿਹੜੀ ਆ ਇਹ ਮਤਲਬ ਹੁਣੀ ਜਦੋਂ ਬਾਰਿਸ਼ਾਂ ਪਈਆਂ ਉਦੋਂ ਹੋਈ ਕਿ ਜਾਂ?
ਨਹੀਂ, ਉਦੋਂ ਪਾਣੀ ਦੇ ਨਾਲ ਹੀ ਡਿੱਗ ਪਈ। ਹਾਂਜੀ, ਹਾਂਜੀ।
ਤੇ ਕੀ ਮਤਲਬ ਪ੍ਰਸ਼ਾਸਨ ਤੋਂ ਜਾਂ ਮਤਲਬ ਤੁਹਾਡੇ ਨਾਲ ਮਤਲਬ ਜਿਹੜੇ ਪਿੰਡ ਦੇ ਵਿੱਚ ਇੰਨਾ ਪਾਣੀ ਰਿਹਾ ਹੈ, ਪ੍ਰਸ਼ਾਸਨ ਵੱਲੋਂ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਮਤਲਬ ਜਿਵੇਂ ਇੰਨੀਆਂ ਸੇਵਾ ਕੀਤੀਆਂ, ਤੁਹਾਡੇ ਤੱਕ ਪਹੁੰਚ ਹੁੰਦੀ ਨਹੀਂ ਸੀ?
ਨਹੀਂ।
ਤੇ ਪਿੰਡ ਦੇ ਵਿੱਚ ਜਿੱਦਾਂ ਸਮਾਜ ਸੇਵੀ ਸੰਸਥਾ ਨੇ ਜਾਂ ਟਰਾਲੀਆਂ ਨੇ, ਲੋਕ ਲੰਗਰ ਲੈ ਕੇ ਤਾਂ
ਸਮਾਨ ਉਹ ਲੰਗਰ ਲੰਗਰ ਤੋਂ ਲੈ ਕੇ ਆਉਂਦੇ ਰਹੇ। ਹਾਂਜੀ, ਹਾਂਜੀ।
ਮਤਲਬ ਇੱਥੇ ਫਿਰ ਜਿਹੜੀ ਟਰਾਲੀਆਂ ਚੱਲਦੀਆਂ ਨੇ ਜਾਂ ਜਿਹੜੀ ਕਿਸ਼ਤੀ ਬੋਟਾਂ ਚੱਲੀਆਂ?
ਟਰਾਲੀਆਂ ਆਉਂਦੀਆਂ ਰਹੀਆਂ। ਹਾਂਜੀ, ਟਰਾਲੀਆਂ।
ਮਤਲਬ ਇਹਨਾਂ 5-6 ਫੁੱਟ ਦੇ ਵਿੱਚ ਜਿਹੜੀਆਂ ਟਰਾਲੀ ਚੱਲਦੀ ਰਹੀ?
ਹਾਂਜੀ, ਹਾਂਜੀ, ਚੱਲਦੇ ਰਹੇ।
ਹੁਣ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ NRI ਵੀਰ ਨੇ, ਕੀ ਉਹਨਾਂ ਤੋਂ ਮਦਦ ਦੀ ਗੁਹਾਰ ਲਾਉਂਦੇ?
ਵੀ ਬਸ ਕਮਰੇ ਕੁਮਰੇ ਪਾ ਦੇਣ, ਦਿਹਾੜੀਦਾਰ ਬੰਦੇ ਆ। ਨਹੀਂ ਗਾੜੀ ਪਤਾ ਨਹੀਂ ਸਾਨੂੰ ਵੀ ਪੈਣੇ ਕਿ ਨਹੀਂ ਪੈਣੇ, ਦਿਹਾੜੀਦਾਰ।
ਕਾਹਦਾ ਕੰਮ ਕਰਦੇ ਦਿਹਾੜੀ?
ਦਿਹਾੜੀ, ਹਾਂਜੀ।
ਕਿੰਨੀ ਦਿਹਾੜੀ ਮਿਲਦੀ?
450 ਰੁਪਏ ਦਿਹਾੜੀ।
ਕੌਣ ਕੌਣ ਪਰਿਵਾਰ 'ਚ?
ਦੋ ਨਿਆਣੇ ਆ ਤੇ ਮੈਂ ਤੇ ਨਾਲ ਦੀ ਬਸ।
ਬੱਚੇ ਪੜ੍ਹਦੇ?
ਹਾਂਜੀ, ਪੜ੍ਹਦੇ ਜੀ।
ਇੱਥੇ ਪਿੰਡ ਹੀ ਜਾਂ ਸਰਕਾਰੀ?
ਧਾਰੋ ਵਾਲੀ ਪੜ੍ਹਦੇ ਦੋਵੇਂ। ਹਾਂਜੀ।
ਕਿਵੇਂ ਫਿਰ ਮਤਲਬ ਦਿਹਾੜੀ ਲਾ ਵਿੱਚੋਂ ਕਹਿੰਦੇ ਮਤਲਬ ਟੁੱਟ ਵੀ ਜਾਂਦੀ ਦਿਹਾੜੀ ਜਾਂ ਕਹਿੰਦੇ ਸਰਕਲ ਚੱਲ ਜਾਂਦਾ ਘਰ ਦਾ?
ਨਹੀਂ ਚੱਲਦਾ, ਮਾੜਾ ਮੋਟਾ ਜਿਹਾ ਜੀ।
ਕਮਰਾ ਇੱਕੋ ਹੀ ਹੈ?
ਹਾਂਜੀ, ਇਹੋ ਜਿਹੀ ਕੋਈ।
ਮਤਲਬ ਪਹਿਲਾਂ ਜਦੋਂ ਹੜ੍ਹ ਤੇ ਜਾਂ ਬਾਰਿਸ਼ਾਂ ਪੈਣ ਤੋਂ ਪਹਿਲਾਂ ਕਮਰੇ ਲੈ ਕੇ ਕਮਾਦ ਦੇ ਵਿੱਚ ਕੋਈ ਖਿਆਲ ਆਉਂਦੇ ਹੋਣਾ ਵੀ ਇਹਨੂੰ ਪੱਕਾ ਕਰਨ ਦਾ?
ਹਾਂਜੀ, ਹਾਂਜੀ, ਪੈਂਦਾ ਹੁੰਦਾ ਸੀ ਖਰਚਾ, ਤੁਹਾਨੂੰ ਪਤਾ ਮਾਤਾ ਫੇਰ ਗੁਜ਼ਰ ਗਈ ਸਾਡੀ, ਖਰਚਾ ਉੱਤੇ ਲੱਗ ਗਿਆ। ਹੁਣ ਤੁਹਾਨੂੰ ਪਤਾ ਹੱਥ ਵੀ ਟਾਈਟ ਹੋ ਗਿਆ।
ਜਿਵੇਂ ਪਿੰਡ ਦੇ ਵਿੱਚ ਜਾਂ ਹੋਰ ਅਲੱਗ-ਅਲੱਗ ਸਮਾਜ ਸੇਵੀ ਸੰਸਥਾ ਬਣੀਆਂ ਹੁੰਦੀਆਂ ਨੇ, NRI ਵੀਰ ਬਣੇ ਹੁੰਦੇ ਨੇ, ਤੁਹਾਡਾ ਮਤਲਬ ਕੰਡੀਸ਼ਨ ਕਦੇ ਮੌਕੇ ਦੇ ਹਾਲਾਤ ਦੇਖਣ ਪਹੁੰਚਿਆ ਨਹੀਂ ਕੋਈ?
ਨਹੀਂ, ਨਹੀਂ, ਕੋਈ ਨਹੀਂ ਆਇਆ, ਸਰਪੰਚ ਤੋਂ ਸਿਵਾ ਕੋਈ ਵੀ ਨਹੀਂ ਆਇਆ।
ਕੀ ਚੱਕਰ ਹੋਇਆ ਜਦੋਂ ਇਹ ਬਾਰਿਸ਼ਾਂ ਪੈਣ ਡੀਆਂ ਸੀ, ਤੁਹਾਡੇ ਕੋਲ ਮਤਲਬ ਪਿੰਡ ਦੇ ਵਿੱਚ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਤਰਪਾਲਾਂ ਦੇਣ ਡੀਆਂ ਸੀ ਵੀ ਇਹ ਕੋਠੇ ਜਿਹੜੇ ਬਾਰਿਸ਼ਾਂ ਕਣ ਬਾਰਿਸ਼ ਤੋਂ ਆ ਗਏ?
ਨਹੀਂ, ਪਹਿਲਾਂ ਨਹੀਂ ਪਹੁੰਚਿਆ, ਜਦੋਂ ਪਾਣੀ ਆਇਆ ਉਦੋਂ ਆਏ, ਬਾਅਦ ਚ ਆਏ। ਹਾਂਜੀ, ਪਹਿਲਾਂ ਨਹੀਂ।
ਤਰਪਾਲ ਪਾਈ ਨਹੀਂ ਗਈ ਤੁਹਾਡੇ?
ਪਾਈ ਨਹੀਂ ਗਈ ਜੀ, ਪੈਸੇ ਹੱਥੋਂ ਨਹੀਂ ਪਈ ਗਈ।
ਨਹੀਂ, ਪ੍ਰਸ਼ਾਸਨ ਵੱਲੋਂ ਜਾਂ ਸਰਕਾਰੀ ਜਿਹੜੀਆਂ ਤਰਪਾਲਾਂ ਵੀ ਫ੍ਰੀ ਆਈਆਂ ਤੁਹਾਨੂੰ?
ਉਹ ਫ੍ਰੀ ਬਾਅਦ ਚ ਆਈਆਂ ਨਾ, ਜਦੋਂ ਪਾਣੀ ਪੂਣੀ ਚੜਿਆ ਸੀ, ਮੀਂਹ ਮਾ ਪੈਂਦਾ ਰਿਹਾ, ਫੇਰ ਹੀ ਆਇਆ ਇੱਧਰ ਪਰ। ਹਾਂਜੀ, ਉਦਾਂ ਤਾਂ ਕੋਈ ਆਇਆ ਨਹੀਂ ਬਾਅਦ 'ਚ।
ਕਾਫੀ ਜਿਹੜੇ ਦਿਨਾਂ ਤੱਕ ਬਾਰਿਸ਼ ਹੁੰਦੀ ਰਹੀ, ਉਦੋਂ ਬਾਅਦ ਵੀ ਨਹੀਂ ਪਈ ਤੁਹਾਡੇ ਕੋਲ?
ਨਾ ਨਾ, ਪਈ ਨਹੀਂ ਗਈ।
ਮਿਲ ਗਈ ਸੀ ਤਰਪਾਲ?
ਮਿਲ ਨਹੀਂ ਮਿਲੀ, ਬਾਅਦ ਚ ਮਿਲੀ।
ਮਤਲਬ ਆਈਆਂ ਹੈ ਪਿੰਡ ਦੇ ਵਿੱਚ?
ਆ ਨਹੀਂ ਨਹੀਂ, ਪਾਣੀ ਆਇਆ ਤੇ ਫੇਰ ਮਿਲੀ।
ਫਿਰ ਮਿਲੀ।
ਹਾਂਜੀ ਹਾਂਜੀ।
ਮਤਲਬ ਲੋਕਾਂ ਨੂੰ ਜਿਹੜੇ ਦੂਜੇ ਲੋਕ ਉਹਨਾਂ ਨੂੰ ਮਿਲ ਗਈ?
ਨਹੀਂ, ਉਦੋਂ ਸਾਰਿਆਂ ਨੂੰ ਮਿਲੀਆਂ ਸੀ।
ਉਦੋਂ ਮਿਲ ਗਈ।
ਹਾਂਜੀ ਹਾਂਜੀ।
ਹੁਣ ਜੇ ਸਮਾਜ ਸੇਵੀ ਸੰਸਥਾ ਨੇ ਜਾਂ NRI ਵੀਰ ਨੇ ਤੁਹਾਡੀ ਕਿਸੇ ਮਦਦ ਕਰਨੀ ਹੋਵੇ ਤਾਂ ਕਿਹੜੇ ਪਿੰਡ ਕਰ ਸਕਦੇ, ਐਡਰੈਸ ਕਿਹੜਾ?
ਇਹੋ ਸਿੰਘ ਤੇ ਲਈ।
ਕਿਹੜਾ ਜ਼ਿਲ੍ਹਾ ਪੈਂਦਾ?
DeraBabaNank.
ਜ਼ਿਲ੍ਹਾ ਬਾਬਾ ਨਾਨਕ।
ਹਾਂਜੀ।
ਠੀਕ ਹੈ। ਸੋ ਇਹ ਪਿੰਡ ਦੇ ਰਸੀਕੇ ਜਿਹੜੇ ਕੁਝ ਜਿਹੜੇ ਲੋਕ ਨੇ ਜਿਨ੍ਹਾਂ ਦਾ ਹੜ੍ਹ ਦੀ ਲਪੇਟ ਦੇ ਵਿੱਚ ਘਰ ਆਉਣ ਦੇ ਨਾਲ ਪੂਰੀ ਤਰ੍ਹਾਂ ਜਿਹੜਾ ਨੁਕਸਾਨਦਾਇਕ ਹੋ ਗਿਆ। ਇੱਕ ਹੀ ਕਮਰਾ ਸੀ ਵੀਰ ਦੇ ਵੱਲੋਂ। ਸੋ ਦਿਹਾੜੀ ਦਾ ਲੇਬਰ ਦਾ ਕੰਮ ਕਰਦਾ, ਛੋਟੇ ਛੋਟੇ ਬੱਚੇ ਨੇ। ਸੋ ਘਰ ਦੀ ਵੀ ਕਹਿੰਦਾ ਮਸਾਂ ਹੀ ਜਿਹੜੀ ਆ ਇਹ ਚੱਲਦੇ ਆ, ਸਰਕਲ ਚੱਲਦਾ ਵਾ। ਸੋ ਸਮਾਜ ਸੇਵੀ ਸੰਸਥਾ ਤੋਂ ਜਿਹੜੀ ਮਦਦ ਦੀ ਗੁਹਾਰ ਲਗਾ ਰਿਹਾ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।